ਸਵਾਗਤ ਕਰਦੇ ਵੀਰ ਜੀ ਤੁਹਾਡੇ ਆਪਣੇ YouTube channel ਤੇ sarb dairy farm ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਬਿਲਕੁਲ ਸੱਜਰ ਸੂਈ ਸਵਾਈ ਵੈੜ ਦੀ ਲੈ ਕੇ ਆਏ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਸ ਵੈੜ ਦਾ ਬਿਲਕੁਲ ਜਾਇਜ਼ ਹੋਏਗਾ ਜੀ ਤੇ ਬਿਲਕੁਲ ਤਾਜ਼ੀ ਸੂਈ ਜੇ, ਜੇਰ ਪਾਤੀ ਦੇ ਸਕਦੇ ਜੇ। ਲਓ ਜੀ, ਪਹਿਲਾਂ ਬੱਚਾ ਦੇ ਸਕਦੇ ਜੇ, ਬਹੁਤ ਹੀ ਕੁਆਲਿਟੀ ਵਾਲੀ ਵੱਛੀ ਜੇ ਪਿੱਛੇ ਦੇਖ ਸਕਦੇ ਜੇ, ਬਿਲਕੁਲ ਗਿੱਲਾ ਨਾੜੂ ਜਿਸ ਤਰ੍ਹਾਂ ਨਾਲ ਡਬਲ ਫਾਇਦਾ ਵੀਰ ਜੀ, ਵੱਛੀ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਵੈੜ ਦੀ ਫੇਸ ਕੁਆਲਿਟੀ ਦੇਖ ਸਕਦੇ, ਬਹੁਤ ਫੇਸ ਕੁਆਲਿਟੀ ਕ੍ਰਾਸ ਵੈੜ ਜੇ, ਦੂਸਰੇ ਸੂਏ ਵੈੜ ਸੂਈ ਜੇ ਤੇ ਚੰਗੇ ਵਧੀਆ ਥਣ ਭਾਂਡੇ ਦੀ ਜੇ। ਲਓ ਚੱਡਾ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਦੁੱਧ ਦੇ ਬੜੇ ਅਰਮਾਨ ਨਾਲ ਸੋਲਾਂ ਸਤਾਰਾਂ ਲੀਟਰ ਚਵਾ ਦੇਗੀ ਜੀ। ਬਹੁਤ ਹੀ ਵਧੀਆ ਚੱਡੇ ਦੀ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ। ਥਣਾਂ ਦਾ ਸਾਈਜ਼ ਦੇ ਸਕਦੇ ਨੇੜੇ ਤੋਂ, ਬਹੁਤ ਥਣਾਂ ਸਾਈਜ਼ ਜੇ। ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਗੈਪ ਤੇ ਦੇ ਸਕਦੇ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, ਚੰਗਾ ਦੁੱਧ ਚੋਣ ਵਾਲੀ ਵੈੜ ਜੇ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਦੀ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ, ਉਸੇ ਤਰ੍ਹਾਂ ਵੈੜ ਮਿਲਦੀ ਜੇ। ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ, ਚੱਡਾ ਫੇਰ ਤੋਂ ਦੇ ਸਕਦੇ ਪਿੱਛੇ ਤੋਂ ਜੀ। ਲਓ ਜੀ, ਬਹੁਤ ਹੀ ਵਧੀਆ ਥਣ ਭਾਂਡੇ ਦੀ ਵੈੜ ਜੇ। ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਵੀ ਤੁਸੀਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ, ਉਹ ਵੀ ਆਪਣੀ ਪੂਰੀ ਗਰੰਟੀ ਹੈਗੀ ਜੀ। ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਐਡਰੈਸ ਵੀ ਨੋਟ ਕਰ ਲਓ ਜੀ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਵੈੜ ਕਾਫੀ ਕੁਆਲਿਟੀ ਵਾਲੀ ਜੇ, ਪੂਰੀ ਫੁੱਲ ਹਾਈਟ ਜੇ, ਵੱਡੀ ਵੈੜ ਜੇ ਤੇ ਡਬਲ ਫਾਇਦਾ ਵੀਰ ਜੀ, ਪਿੱਛੇ ਬੱਚਾ ਜੋ ਇਸ ਦੇ ਉਹ ਵੱਛੀ ਜੇ, ਕਾਫੀ ਕੁਆਲਿਟੀ ਵਾਲੀ ਦੇ ਸਕਦੇ ਜੇ। ਲਓ ਜੀ, ਮੁੱਲ ਹੈ ਜੋ ਇਸ ਵੈੜ ਦਾ ਉਹ ਬਿਲਕੁਲ ਜਾਇਜ਼ ਰੱਖਿਆ ਗਿਆ ਜੇ, ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਇਹ ਸਿਰਫ ਤੁਹਾਨੂੰ ਛਿਆਲੀ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਜੇ ਵੀਰ ਜੀ ਛਿਆਲੀ ਹਜ਼ਾਰ ਰੁਪਈਆ, ਬਸ ਛੋੜ ਹੀ ਹੈਗੀ ਜੀ ਵਿੱਚੋਂ, ਕਿਉਂਕਿ ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ, ਚੱਡਾ ਫਿਰ ਤੋਂ ਦੇ ਸਕਦੇ ਪਿੱਛੇ ਤੋਂ ਜੀ। ਲਓ ਜੀ, ਆਪਣੇ ਕੋਲੋਂ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਸੱਜਣਾ ਸੂਈਆਂ ਵੈੜਾਂ ਮਿਲਦੀਆਂ ਜੇ ਤੇ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ। ਕੋਈ ਵੀਰ ਆਪਣੇ ਨਾਲ ਕਦੇ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਸ ਤਰ੍ਹਾਂ ਦੀ ਵੈੜਾਂ ਖਰੀਦ ਸਕਦਾ ਜੇ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ sarb dairy farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਜੇ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।